रिश्ता तय ਕਰਨ ਨੂੰ ਲੈ ਕੇ ਛੇੜਿਆ ਵਿਵਾਦ ਦੋ ਤਿਰਾਂ ਵਿਚਕਾਰ ਹੋਈ ਹਿੰਸਕ ਝੜਪ ਇੱਕ ਦੂਜੇ ਤੇ ਵਰਸਾਏ ਇੱਟਾਂ ਰੋੜੇ ਤੇ ਚੱਲੀਆਂ ਗੋਲੀਆਂ ਤੈਸ਼ ਦਾਬ ਬਣਿਆ ਮਾਹੌਲ ਅੰਮ੍ਰਿਤਸਰ ਦੇ ਪਿੰਡ ਖਿਆਲਾ ਦੇ ਵਿੱਚ ਇੱਕ ਵਿਆਹ ਦੇ ਰਿਸ਼ਤੇ ਨੂੰ ਲੈ ਕੇ ਦੋ ਤਿਰਾਂ ਵਿਚਕਾਰ ਤਣਾਅਪੂਰਨ ਸਥਿਤੀ ਪੈਦਾ ਹੋ ਗਈ ਅਤੇ ਹਿੰਸਕ ਝੜਪ ਦੇ ਵਿੱਚ ਇਹ ਸਥਿਤੀ ਬਦਲ ਗਈ ਜਾਣਕਾਰੀ ਅਨੁਸਾਰ ਇੱਕ ਧਿਰ ਵੱਲੋਂ 42 ਰਿਸ਼ਤਾ ਭੇਜਿਆ ਗਿਆ ਸੀ ਪਰ ਦੂਜੀ ਧਿਰ ਨੇ ਇਸ ਨੂੰ ਅਸਵੀਕਾਰ ਕਰ ਦਿੱਤਾ ਇਸ ਨੂੰ ਲੈ ਕੇ ਦੋਵਾਂ ਪਾਸਿਆਂ ਵਿੱਚਕਾਰ ਲੰਬੇ ਸਮੇਂ ਤੋਂ ਤਣਾਅ ਬਣਿਆ ਹੋਇਆ ਸੀ ਤਦ ਆਜ਼ੀ ਕਿ ਇਸ ਤਣਾਅ ਨੇ ਹਿੰਸਕ ਰੂਪ ਧਾਰਨ ਕਰ ਲਿਆ ਦੋਵੇਂ ਧਿਰਾਂ ਨੇ ਪਹਿਲਾਂ ਇੱਕ ਦੂਜੇ ਤੇ ਪੱਥਰਬਾਜ਼ੀ ਕੀਤੀ ਤੇ ਬਾਅਦ ਦੇ ਵਿੱਚ ਹਵਾਈ ਫਾਇਰਿੰਗ ਕੀਤੀ ਗਈ ਹਾਲਾਤ ਐਨੇ ਗੰਭੀਰ ਹੋ ਗਏ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਘਰਾਂ ਤੇ ਵਾਹਨਾਂ ਦੇ ਭੰਨ ਤੋੜ ਵੀ ਕੀਤੇ ਹਿੰਸਾ ਕਟਨਾ ਕਾਨ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਕਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਹਾਲਾਤ ਨੂੰ ਕਾਬੂ ਦੇ ਵਿੱਚ ਲਿਆ ਤੇ ਪੁਲਿਸ ਅਧਿਕਾਰੀਆਂ ਅਨੁਸਾਰ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਆ ਪਿੰਡ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਹੈ ਤਾਂ ਜੋ ਕੋਈ ਹੋਰ ਚਾਹੀ ਕਟਨਾ ਨਾ ਵਾਪਰ ਸਕੇ ਤਾਂ ਇਸ ਸਬੰਧੀ ਦੋਨੋਂ ਧਿਰਾਂ ਦਾ ਕੀ ਕੁਝ ਕਹਿਣਾ ਹੈ ਇੱਕ ਦੂਜੇ ਦੇ ਇਲਜ਼ਾਮ ਵੀ ਲਗਾਏ ਗਏ ਨੇ ਆਓ ਫਿਰ ਸੁਣਦੇ ਹਾਂ ਦੋਨਾਂ ਧਿਰਾਂ ਦਾ ਕੀ ਕੁਝ ਕਹਿਣਾ ਹੈ ਮੇਰਾ ਨਾਮ ਦਲਬੀਰ ਕੌਰ ਕਿਹੜਾ ਪਿੰਡ ਹੈ ਐ ਹੋਏ ਪਿੰਡਿਆ ਮੇਰਾ ਮੇਰਾ ਪੋਤੇ ਆ ਮੇਰਾ ਪੁੱਤ ਕਿਹੜਾ ਕਲਾ ਕੀ ਗੱਲ ਹੋਈ ਹੈ ਗੱਲ ਤਾਂ ਵੀਰੇ ਕੁਛ ਨਹੀਂ ਹੋਈ ਇਹਦੇ ਮੁੰਡੇ ਨੂੰ ਇਹ ਰਿਸ਼ਤਾ ਕਰਾ ਬੈਠੇ ਆ ਉਹ ਬਸ ਕੁੜੀ ਨੂੰ ਇਹ ਗੰਦ ਬੜੀਆਂ ਨੰਗਾ ਹੀ ਗੰਦ ਬਗਦਾ ਹੀ ਮੇਰੇ ਨਾਲ ਇਹ ਪੀਸਾ ਹੋਣਾ ਮੇਰੇ ਨਾਲ ਸੱਟੋ ਜੇ ਕਿਤਰਾ ਹੋ ਜੇ ਕੁੜੀ ਨੇ ਆਣ ਕੇ ਮੇਰੇ ਘਰ ਢੱਡ ਘੜੀ ਰੋਣਾ ਤੇ ਬੀਬੀ ਮੈਨੂੰ ਮਾੜੀ ਅੱਖ ਨਾਲ ਵੇਂਦਾ ਜੇ ਤੇ ਇਹਨਾਂ ਚੜਜੇ ਹੁਣ ਆ ਜਾਂਦੀ ਕਿਤਰਾ ਨੂੰ ਕਰੋ ਬਾਹਰ ਕੱਢਦੇ ਸਾਲ ਉਹਦੇ ਪੇਕੇ ਆਏ ਆ ਉਹਨੂੰ ਲੈ ਗਏ ਆ ਇਹ ਸ਼ਾਮਾ ਨੂੰ ਸਾਡੇ ਘਰ ਆਇਆ ਆੰਦਾ ਮੈਂ ਗੱਲਬਾਤ ਕਰਨੀ ਮੈਂ ਕਿਹਾ ਪੁੱਤ ਤੂੰ ਜਾ ਅੱਜ ਤੂੰ ਜ ਸੋਫੀਓ ਕੇ ਆਏਂਗਾ ਤਾਂ ਫੇਰ ਗੱਲਬਾਤ ਕਰਾਂਗੇ ਇਹ ਵਾਸ ਘਰੇ ਹੀ ਸਾਡੇ ਤਰ੍ਹਾਂ ਲੱਗ ਪਿਆ ਹੈ ਕੋਠੇ ਛੜ ਕੇ ਨਾ ਬੜਾ ਰੋੜਾ ਚਲਾਇਆ ਹੈ ਨਾ ਬਤ ਜਿਨੇ ਦੀ ਗੱਲ ਰਤੀ 9 10 ਵਜੇ ਦੀ ਗੱਲ ਹੈ 1:30 ਵਜੇ ਤੱਕ ਲੜਾਈ ਹੁੰਦੀ ਰਹੀ ਗੋਲੀਆਂ ਚੱਲੀਆਂ ਗੋਲੀਆਂ ਆਪਣੀਆਂ ਚਲਾਈਆਂ ਜੀ ਇੰਨਾਂ ਨੇ ਮੈਂ ਨਾ ਕਰ 2:55 ਜੀ ਇੰਨਾਂ ਕਿਤਨੀ ਗੱਲ ਕਹੀ ਹਾਂ ਜੀ ਅਸੀਂ ਉਹ ਸਾਡੇ ਪਿਛਲੇ ਕਮਰੇ ਆ ਪਿਛੇ ਸਾਡੇ ਕੋਠੀ ਆ ਆਈ ਉਹ ਤੇ ਅੰਦਰ ਵੜ ਕੇ ਨਿਆਣੇ ਇੱਕ ਸਾਹੇ ਬੰਦ ਕਰਕੇ ਫਿਰ ਆਪਣੀ ਜਾਨ ਬਚਾਈ। ਮਾਮਲਾ ਇਹ ਕਿ 50000 ਰੁਪਏ ਖਣੇ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ। ਉਹ ਤਾਂ ਥੋੜੀ ਜਿੰਨੇ ਗੱਲ ਛੜ ਗਈ ਉਹ ਸਨਾਹ ਭੇਜਿਆ ਕਿਸੇ ਦਿਹਾਤ ਚਾਚੇ ਸਾਡੇ ਸ਼ਹਿਰ ਆ ਲ ਉਹ ਸਨਾਹ ਭੇਜਿਆ ਤੇ ਉਸ ਤੋਂ ਬਾਅਦ ਉਹ ਸਨਾਹ ਦੇ ਗਿਆ ਤੇ ਭਾਜੀ ਥੋੜੀ ਪੀਤੀ ਚਲ ਕੇ ਅੰਦਰ ਪੁੱਛਣ ਤਮਣ ਕਿ ਇਹ ਉਹ ਇਹਨਾਂ ਨੇ ਖਣੇ ਉਹਨੂੰ ਕਿੱਥੇ ਘਟਿਆ ਪਹਿਲਾਂ ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ ਉਹ ਆ ਕੇ ਟੈਕਟ ਵਾ ਲੈ ਗਿਆ ਪਰ ਪਾਲਿਆ ਆ ਗਏ ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ। ਉਹ ਕਰ ਰਹਿਤਵਾ ਕੱਢ ਕੇ ਲੈ ਗਿਆ, ਕਿਰਪਾਨ ਲੈ ਆ ਕੇ। ਜਿਹੜੇ ਮੁੰਡੇ ਆਏ ਪਰ ਉਹ ਕਿਹਨਾਂ ਨੇ ਬੁਲਾਏ ਸੀ ਜਿਹੜੇ ਅੱਡੇ ਰੋਡ ਕੱਲੇ ਆ ਗਏ। ਉਹ ਇਹਨਾਂ ਨੇ ਬੁਲਾਏ। ਉਹ ਸੰਜੇ ਆਏ, ਦੋਵਾਂ ਦੇ ਬਰਾਬਰ ਇੱਕੋ ਜਿਹੀ ਆਏ ਸਭ। ਦੋਨੋਂ ਦੇ ਬਰਾਬਰ ਆਏ। ਇਹ ਕਿਹਦੇ ਕੋ ਰਿਸ਼ਤੇ ਨੂੰ ਲੈ ਕੇ ਕੋਈ ਝੜਾ ਆ। ਇਹ ਕੁੜੀ ਦਾ ਵਾੜਾ ਮਾਮਲਾ ਦੀ ਕੁੜੀ ਵਿਆਹੀ ਗਈ। ਨਹੀਂ ਨਹੀਂ ਕੁੜੀ ਦਾ ਕੋਈ ਮਸਲਾ ਨਹੀਂ। ਕੁੜੀ ਦੇ ਵਿੱਚ ਝੂਠ ਮਾਰੀ ਜਾਂਦੀ। ਜਾ ਕੇ ਕੁੜਤੇ ਤੇ ਆਪਸ ਦਾ ਘਰ ਦਾ ਜਮਾੜਾ ਮੋਟਾ ਮੈਟਰ ਸਾਰੇ ਘਰ ਚ ਹੁੰਦਾ ਹੀ ਹੈ। ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ। ਕਿਹਨੇ ਗਾਲੀ ਗਾਲੀ ਉੱਥੋਂ ਹੋਈ ਕਿਉਂਕਿ ਰਿਸ਼ਤਾ ਨਹੀਂ। ਨਹੀਂ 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 ਇਹੋ ਤੇ ਬਸ ਹੋਤੋ ਹੈ ਐਕਟਰ ਪਰਡੇ ਕੇ ਲੈ ਗਿਆ ਪੂਜੇ ਪਹਿਨ ਦੇਣਾ ਮੈਂ ਤੁਹਾਡੀ ਅਕਟਵਾ ਲੈ ਜਣੀ ਕਿਰਪਾਨ ਲੈ ਆ ਗਿਆ ਕਵਾ ਕਢ ਕੇ ਲੈ ਆ ਗਿਆ ਬਸ ਗੋਲੀਆਂ ਤੁਹਾਡੇ ਉਨੋਂ ਚਲਾਈਆਂ ਗਈਆਂ ਫਿਰ ਉੱਥੇ ਦੋਹਾਂ ਪਾਸੇ ਚੱਲਦੀ ਹੈ ਉਧਰੋਂ ਦਨਾਲੇ ਚੱਲੀ ਦੋਹਾਂ ਪਾਸੇ ਚੱਲਦੀ ਕਿੰਨੀਆਂ ਗੋਲੀਆਂ ਚੱਲੀ ਰਹੀਆਂ ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹਣ ਕਿੰਨੀਆਂ ਚੱਲੀਆਂ ਮੈਨੂੰ ਨਹੀਂ ਕੋਈ ਆੜੀਆਂ ਮੈਂ ਵੀ ਨਹੀਂ ਇੰਸ ਤੇ ਤੁਹਾਡੇ ਪਰਵਾਦੇ ਵੀ ਸੱਟ ਸੁੱਟ ਲੱਗੀ ਨਹੀਂ ਸੱਟ ਨਹੀਂ ਕਿਹਦੀ ਲੱਗੀ ਸੱਟ ਲੱਗੀ ਦੋਹਾਂ ਤੇ ਲੱਗੀ ਸਾਡੇ ਦੇ ਗਿੱਟਾ ਟੁੱਟ ਗਿਆ ਹਾਂਜੀ ਇਹ ਨਾਮ ਜਿਨ੍ਹਾਂ ਦੇ ਸੱਟ ਲੱਗੀ ਹੈ ਸਲਾਤੀ ਕਿੱਥੇ ਆਉਣਾ ਹੈ ਸਰ ਉਹ ਹਸਪੀਟਲ ਆ ਬ ਅਧਰੀ ਦੂਜੇ ਪਾਸੇ ਜਾਂਚ ਦੇ ਵਿੱਚ ਜੁਟੇ ਪੁਲਿਸ ਅਧਿਕਾਰੀ ਦਾ ਇਸ ਮਾਮਲੇ ਸੰਬੰਧੀ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਵੀ ਸੁਣਾਉਂਦੇ ਆਂ ਕੋਲੇ ਰਤੀ 112 ਤੋਂ ਕੰਪਲੇਂਟ ਆਈਆਂ ਰਤियां ਤਿੰਨ ਕੰਪਲੇਂਟ ਸਈਆਂ ਆਨਲਾਈਨ ਵੀ ਫਾਇਰਿੰਗ ਹੋ ਰਹੀ ਆ ਦੰਗਾ ਹੋ ਰਿਹਾ ਵਾ ਏਟ ਰੋੜਾ ਚੱਲ ਰਿਹਾ ਵਾ ਜਾ ਕੇ ਮੌਕੇ ਤੇ ਵੇਖਿਆ ਉੱਥੇ ਇੱਕ ਚੱਲ ਰਹੀ ਦੋਵੇਂ ਪਟੀਆਂ ਆਪਸ ਵਿੱਚ ਵਿੱਚ ਚੱਲੁੰਦੇ ਸੀ ਕਮਨਾਂ ਦਾ ਏਟ ਰੋੜਾ ਚੱਲੁੰਦਾ ਫਾਇਰਿੰਗ ਹੋਂਦੀ ਜਾ ਕੇ ਜੋ ਕੰਟਰੋਲ ਜਨ ਲਾਅਨ ਆਰਡਰ ਨੂੰ ਜਾ ਕੇ ਮੇਨਟੇਨ ਕੀਤਾ ਜਿਹੜੇ ਬੰਦੇ ਰਤੀ ਚਾਰ ਅਰੈਸਟ ਕੀਤੇ ਆ ਇੱਕ ਸਵੇਰੇ ਮਾਰਨਿੰਗ ਦਾ ਅਰੈਸਟ ਕੀਤਾ ਪੰਜ ਬੰ ਬਾਕੀ ਨੇ ਰਾਦੀ ਐਫਆਈਆ ਦਰਜ ਕਰਤੀ ਹੈ ਬਾਕੀ ਇਹ ਬੰਦੀ ਕਾਰਵਾਈ ਜਿਹੜੀ ਹੋ ਜੋ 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 ਤੱਥਾਂ ਦੇ ਸਾਹਮਣੇ ਆਉਗੇ ਅਗਲੀ ਕਾਰਵਾਈ ਅਮਲ ਵਿੱਚ ਲਾਦੀ ਜਾਵੇਗੀ ਛੇੜੇ ਦਾ ਕਾਰਗਿਰ ਕਿੱਦਾਂ ਹੈ ਛੇੜੇ ਦਾ ਪੈਸੇ ਦਾ ਕੋਈ ਲੈਂਦੇ ਨੇ ਜੀ ਪੈਸੇ ਦਾ ਕੋਈ ਲੈਂਦੇ ਨੇ ਕੋਈ ਉਹਨਾਂ ਦਾ ਬਲਜੀਤ ਸਿੰਘ ਹਣਾ ਦਾ ਗੁਰਚਰਨ ਸਿੰਘ ਹਣਾ ਦਾ ਕੋਈ ਲੈਂਦੇ ਨੇ ਪੈਸੇ ਦਾ ਉਹਦੇ ਵਿੱਚ ਉਹਦੇ ਕਰਕੇ ਜਿਹੜਾ ਸਾਰਾ ਕੁਝ ਡਿਸਪਿਊਟ ਹੋਇਆ ਤੇ ਬਾਹਰੋਂ ਬੰਦੇ ਜਿਹੜੇ ਬਾਹਰੋਂ ਆਏ ਸਾਰੇ ਰਾਉਂਡ ਅਪ ਕਰ ਲਏ ਗਿਆ ਹੋਰ ਵੀ ਵੇਖ ਰਹੇ ਆ ਜੇ ਜਿਹੜੇ ਕੋਈ ਹੋਰ ਬਾਹਰੋਂ ਆਏ ਹੋਣਗੇ ਬਾਦੀ ਜਿਹੜੀ ਕਾਰਵਾਈ ਉਹਨਾਂ ਦੀ ਕੀਤੀ ਜਾਏਗੀ ਹਾਨੀ ਨਹੀਂ ਫਾਇਰ ਹੋਇਆ ਉਹ ਦੇ ਮੁਤਾਬਿਕ ਆਉਂਦੇ ਆ ਮਿਲ ਕੇ ਖੋਲਦੇ ਕਿਦਨਾਂ ਦੇ ਜਿੰਦਾ ਰਹੰਦੇ ਮਿਲਿਆ ਵਾ ਜੀ ਕਿਹੜੀ ਦਾਵਾ ਤੁਹਾਡੇ ਪਰਚਾ ਜਿਹੜਾ ਦੰਗਾ ਫਲਾਉਣ ਦਾ 160 190 ਦਾ 190 BNS 191 25 ਜਨਵਰੀ 336 ਹੈ ਬਾਈ ਫਾਇਰ ਦਾ 125 BNS ਇਹਦੇ ਮੁਤਾਬਿਕ ਐਫਆਈਆ ਦਰਜ ਕੀਤੀ ਗਈ ਹੈ ਕਿੰਨੇ ਬੰਦੇ ਸਨ ਕਿੰਨੇ ਬੰਦੇ ਹੇਠ ਹੋ ਗਏ 13 ਬੰਦੇ ਤੇ ਐਫਆਈਆ ਦਰਜ ਕੀਤੀ ਗਈ ਹੈ ਬਾਈ ਨੇਮ ਬਾਕੀ ਹਲਿਆਨ ਪਛਾਤੇ ਉਹ ਵੇਖ ਲੈਣੇ ਜੋ ਜੋ ਦਾ 300 ਦੇ ਗਏ ਉਦਾਂ ਦਾ ਜੇ ਨੰਨਾ ਕੀਤੇ ਨੇ ਪੰਜ ਬੰਦੇ ਰੈਸਟ ਕਰ ਲਿਆ ਚਾਰ ਰਾਤੀ ਮੌਕੇ ਤੇ ਰੈਸਟ ਕਰ ਲਈ ਤੇ ਇੱਕ ਰਾਤ ਸਵੇਰੇ ਮਾਰਨਿੰਗ ਤੇ ਰੈਸਟ ਕੀਤਾ ਜੀ ਤੇ ਸਰ ਇਹ ਕ੍ਰਿਸਟਲ ਦੀ ਗੱਲ ਕੀਤੀ ਜਾ ਰਹੀ ਹੈ ਕਿ ਰਿਸ਼ਤਾ ਕਰਵਾਇਆ ਸੀ ਉਸ ਨੂੰ ਲੈ ਕੇ ਨਹੀਂ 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 ਉਹ ਇੱਕ ਵਾਸੇ ਇੱਕ ਮੁੱਦਾ ਬਣਾਇਆ ਜਾ ਰਿਹਾ ਹੈ ਉਹ ਗੱਲ ਉਹਦੀ ਕੋਈ ਨਹੀਂ ਹੈ ਜੀ ਪੈਸੇ ਤਾਂ ਲੈਣਦੇ ਨੇ ਉਹਦੇ ਉੱਥੇ ਵੀ ਪਿੰਡੋਂ ਵੀ ਵੈਰੀਫਾਈ ਕਰ ਸਕਦੇ ਸੀ ਸਰ ਪੈਸਾ ਕਿਹੜਾ ਸੀ ਕਰ ਲੈਣਾ ਪੈਸੇ ਸਰ ਉਦਾਂ ਆਪਸ ਵਿੱਚ ਤਾਂ ਕੋਈ ਲੈਣ ਦੇਣ ਵਾਲੇ ਪੈਸੇ ਹੀ ਇਹਨਾਂ ਦੇ ਪੈਸੇ ਤੇ ਲੈ ਠੀਕ ਹੈ 600 ਦਾ ਸਾਰਾ ਬਚਾਈ ਹੈ 600 ਕਿਹਦੇ ਨਹੀਂ ਲੱਗੀ بس ਇਹ ਵੀ ਇੱਕ ਮਾਹੌਲ ਇਹਨਾਂ ਨੇ ਪੈਂਡਿੰਗ ਮਾਹੌਲ ਇੱਕ ਕ੍ਰੀਏਟ ਕਰਤਾ ਸੀ ਜਿਹਦੇ ਵਿੱਚ ਇਹ ਦਹਿਸ਼ਤ ਜੀ ਪਿੰਡ ਦੇ ਵਿੱਚ ਫੈਲ ਗਈ ਉਹ ਚੀਜ਼ ਨੂੰ ਸਾਰੇ ਕਿਨੂੰ ਕੰਟਰੋਲ ਕੀਤਾ ਗਿਆ ਰਾਹ ਦੀ ਕੰਟਰੋਲ ਕਰ ਲਿਆ ਤਾ ਘਰਾਂ ਦੇ ਵਿੱਚ ਜਿਹੜਾ ਤੋੜਪਾ ਹੋਈ ਹੈ ਹਾਂਜੀ ਹਾਂਜੀ ਘਰਾਂ ਵਿੱਚ ਤੋੜਪਾ ਤੋਂ ਪੰਜ ਹੋਈ ਹੈ ਜੀ ਗੱਡੀ ਦੀ ਵੀ ਤੋੜਪਾ ਨਹੀਂ ਹੈ ਘਰ ਦੇ ਵੀ ਤੋੜਪਾ ਨਹੀਂ ਹੋਈ ਹੈ ਉਹ ਜਿੱਦਾਂ ਸਾਰੀ ਵੀਡੀਓ ਫੁਟੇਜ ਕੀਤੀ ਗਈ ਹੈ ਸਾਡੀ ਐਪ ਹੈ ਗਵਰਨਮੈਂਟ ਦੀ ਉਹਦੇ ਚ ਐਪ ਤੇ ਸਾਰੀ ਅਪਲੋਡ ਕੀਤੀ ਗਈ ਹੈ ਜੋ ਜੋ ਕੁਝ ਹੋਇਆ ਸਾਰਾ ਕੁਝ ਕੱਲੇ ਕੱਲੇ ਦਾ ਬਰੀਫ ਲਿਖਿਆ ਗਿਆ ਹਮ ਚਰਦੇਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜ